ਕਹਿੰਦੇ ਅੱਜ ਤੁਹਾਡੀ ਪਲੇਠੀ ਮੀਟਿੰਗ ਹੋਈ ਹੈ?
ਹਾਂਜੀ, ਬਹੁਤ ਵਧੀਆ ਗਈ ਆ। ਜਿਹੜੇ ਕੌਂਸਲਰ, ਐਮ ਐਲ ਏ ਸਾਹਿਬ ਆਏ ਦੇ ਸੀ, ਕੌਂਸਲਰ ਸੀਗੇ ਸਾਰੇ, ਅਤੇ ਬਹੁਤ ਵਧੀਆ ਜਿਹੜੇ ਵੀ ਉਹਨਾਂ ਨੇ ਮੁੱਦੇ ਦੱਸੇ ਆ, ਜਿੱਦਾਂ ਵਾਟਰ ਸਪਲਾਈ ਦਾ, ਕੂੜੇ ਦਾ, ਬਾਕੀ ਜਿਹੜਾ ਸੀਵਰੇਜ ਦਾ, ਉਹ ਸਾਰੇ ਮੁੱਦਿਆਂ 'ਤੇ ਐਮ ਐਲ ਏ ਸਾਹਿਬ ਕਹਿ ਗਏ ਨੇ, ਰੰਧਾਵਾ ਸਾਹਿਬ, ਵੀ ਇਹ ਉਠਾਏ ਜਾਣਗੇ ਅਤੇ ਇਹਨਾਂ 'ਤੇ ਕੰਮ ਕੀਤਾ ਜਾਏਗਾ ਵਧੀਆ ਤਰ੍ਹਾਂ।
ਸ਼ਹਿਰ ਦੀ ਮੁਸ਼ਕਲਾਂ ਨੂੰ ਲੈ ਕੇ ਕਿਵੇਂ ਕੋਈ, ਜਿਵੇਂ ਵਾਟਰ ਸਪਲਾਈ ਦੀ ਜ਼ਿਆਦਾ, ਜਿਵੇਂ ਉਹ ਤਾਂ ਕੀ ਕਰ ਰਹੇ ਹੋ?
ਨਹੀਂ, ਉਹ ਉਹ ਤਾਂ ਮੈਂ ਵੀ ਕਹਿੰਦੀ ਹਾਂ ਕਿ ਜਿਹੜਾ ਪਾਣੀ ਵਾਲਾ ਮੁੱਦਾ ਉਹ ਬਹੁਤ ਜ਼ਰੂਰੀ ਆ ਕਿ ਸਾਫ਼ ਪਾਣੀ ਸਭ ਨੂੰ ਮਿਲੇ, ਲੋਕਾਂ ਨੂੰ ਪਾਣੀ ਜਿਹੜਾ ਉਹਦੇ ਲਈ ਕੀਤਾ ਜਾਏਗਾ ਸਾਰਾ ਕੰਮ ਪਾਣੀ ਲਈ।
ਕੌਂਸਲਰ ਸਾਰੇ ਹਾਜ਼ਰ ਹੋਏ?
ਹਾਂਜੀ, ਸਾਰੇ ਆਏ ਸੀ, ਹਾਂਜੀ।
ਅੱਜ ਮਿਊਨਿਸਪਲ ਕਮੇਟੀ ਦੀ ਜਿਹੜੀ ਡੇਰਾ ਬਾਬਾ ਨਾਨਕ ਦੀ ਹੈ, ਇਹਦੀ ਇਲੈਕਸ਼ਨ ਤੋਂ ਬਾਅਦ ਪ੍ਰਧਾਨਗੀ ਦੀ ਤਾਜਪੋਸ਼ੀ ਤੋਂ ਜਾ ਬਾਅਦ ਅੱਜ ਪਲੇਠੀ ਮੀਟਿੰਗ ਜਿਹੜੀ ਆ, ਉਹ ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦਫ਼ਤਰ 'ਚ ਹੋਈ ਹੈ। ਤਾਂ ਕੁਛ ਏਜੰਡੇ ਵੀ ਲੈ ਕੇ ਆਏ ਆ, ਏਜੰਡਿਆਂ 'ਤੇ ਸਾਰਿਆਂ ਦੀ ਰਾਏ ਲਈ ਆ। ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਤੇਰ੍ਹਾਂ ਦੇ ਤੇਰ੍ਹਾਂ ਕੌਂਸਲਰ ਆਏ ਸੀਗੇ, ਤਾਂ ਰਾਏ ਲੈ ਕੇ ਸਰਬਸੰਮਤੀ ਨਾਲ ਮਤਾ ਪਾਸ ਹੋ ਗਿਆ ਕੰਮਾਂ ਨੂੰ ਲੈ ਕੇ। ਆਉਣ ਵਾਲੇ ਦਿਨਾਂ 'ਚ ਜਿਹੜੇ ਜਿਹੜੇ ਵੀ ਏਜੰਡੇ ਆਏ ਨੇ, ਉਹਨਾਂ ਏਜੰਡਿਆਂ 'ਤੇ ਆਪਾਂ ਕੰਮ ਕਰਾਂਗੇ।
ਸ਼ਹਿਰ ਨੂੰ ਵਾਟਰ ਸਪਲਾਈ ਦੀ ਕੋਈ ਮੁਸ਼ਕਲਾਂ ਆ ਰਹੀਆਂ?
ਬਿਲਕੁਲ, ਜਿਹੜੀ ਵਾਟਰ ਸਪਲਾਈ ਦੀ ਬੜੀ ਵੱਡੀ ਮੁਸ਼ਕਲ ਆ। ਪਹਿਲੀ ਗੱਲ ਤਾਂ ਜਿਹੜੇ ਨਾਲ ਪਿੰਡ, ਪੰਜ ਪਿੰਡ ਨਾਲ ਡੇਰਾ ਬਾਬਾ ਨਾਨਕ ਦੇ ਨਾਲ ਅਟੈਚ ਕੀਤੇ ਗਏ, ਉਹਨਾਂ ਦੇ ਉਹਨਾਂ ਦੇ ਵਿੱਚ ਤਾਂ ਬਹੁਤ ਵੱਡੀ ਸਮੱਸਿਆ। ਜਿਹੜਾ ਦਸ ਕਰੋੜ ਦਾ ਟੈਂਡਰ ਲੱਗ ਗਿਆ ਔਰ ਪਾਈਪਾਂ ਜਿਹੜੀਆਂ ਪਾਣੀ ਦੀਆਂ ਸੀਵਰੇਜ ਦੀਆਂ ਉਹਨਾਂ ਪਿੰਡਾਂ 'ਚ ਪੈ ਰਹੀਆਂ। ਤਾਂ ਜਿਹੜਾ ਡੇਰਾ ਪੁਰਾਣਾ ਸ਼ਹਿਰ ਡੇਰਾ ਬਾਬਾ ਨਾਨਕ, ਉਹਦੇ 'ਚ ਵੀ ਪਾਣੀ ਨੂੰ ਲੈ ਕੇ ਸਮੱਸਿਆ ਕਿ ਪਾਣੀ ਸੀਵਰੇਜ ਦਾ ਅਤੇ ਦੂਸਰਾ ਜਿਹੜਾ ਉਹ ਮਿਕਸ ਹੋ ਗਿਆ, ਕਿਤੇ ਨਾ ਕਿਤੇ ਲੀਕੇਜ ਹੈ। ਤਾਂ ਪਾਣੀ ਦਾ ਜਿਹੜਾ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਪ- ਪਾਣੀ 'ਚ ਬੜੀ ਵੱਡੀ ਜਿਹੜੀ ਬਦਬੂ ਕਿਸੇ ਵੇਲੇ ਆਉਂਦੀ ਹੈ ਪਾਣੀ 'ਚ। ਤਾਂ ਉਹ ਮੈਂ ਸਾਰੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਹਿ ਦਿੱਤਾ ਕਿ ਐਸਟੀਮੇਟ ਬਣਾਓ, ਤਾਂ ਲੋੜ ਪਈ ਤਾਂ ਦੁਬਾਰਾ ਸ਼ਹਿਰ 'ਚ ਵੀ ਸੀਵਰੇਜ ਪਾ ਦਾਂਗੇ।
ਸ਼ਹਿਰ ਦੇ ਵਿਕਾਸ ਵਾਸਤੇ ਸ਼ਹਿਰ ਦੇ ਵਿਕਾਸ ਵਾਸਤੇ ਕੋਈ
ਬਜਟ ਬਹੁਤ ਘੱਟ ਹੈ।
ਜਿਹੜਾ ਬਜਟ ਵਾ, ਉਹ ਮੈਨੂੰ ਪਤਾ ਜੀ, ਜੀ ਐਸ ਟੀ ਬਹੁਤ ਘੱਟ ਹੈ, ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ। ਮੈਂ ਕਿਹਾ ਉਹ ਵੀ ਮਤਾ ਲੈ ਕੇ ਆਓ, ਆਪਾਂ ਕਿਸੇ ਹੋਰ ਕਮੇਟੀ ਨਾਲ ਇਹਨਾਂ ਨੂੰ ਅਟੈਚ ਕਰ ਦਿੰਦੇ ਹਾਂ। ਤਾਂ ਮਤਾ ਲੈ ਕੇ ਆਉਣਗੇ ਤਾਂ ਮੈਂ ਜਿਹੜੇ ਇਹਨਾਂ ਦੇ ਮਿਨਿਸਟਰ ਨੇ ਲੋਕਲ ਬਾਡੀ ਦੇ, ਡਾਕਟਰ ਰਵਜੋਤ ਜੀ, ਉਹਨਾਂ ਨਾਲ ਗੱਲ ਕਰਕੇ ਤਾਂ ਕਿਸੇ ਹੋਰ ਕਮੇਟੀ ਨਾਲ ਅਟੈਚ ਕਰਕੇ ਜਿਹੜੀਆਂ ਸਮੇਂ ਸਿਰ ਮੁਲਾਜ਼ਮਾਂ ਨੂੰ ਤਨਖਾਹਾਂ ਮਿਲ ਜਾਣ।